ਆ ਖਿਡਾਰੀਆਂ ਨੂੰ ਅੱਜ ਰਤਬਾ ਬਖਸ਼ਿਆ ਜਾ ਰਿਹਾ ਬਹੁਤ ਵੱਡਾ ਇਹ ਮਾਮਾ ਦੇ ਬਲੀ ਪੁੱਤਰੇ ਕਿ ਪੰਜਾਬ ਦੀ ਧਰਤੀ ਇਹੋ ਜਿਹੇ ਯੋਧੇ ਜੜੇ ਜੰਮਦੀ ਰਹੇ ਔਰ ਮਾਂ ਖੇਡ ਕਬੱਡੀ ਦਾ ਝੰਡਾ ਜਿਹੜਾ ਸਾਰੀ ਦੁਨੀਆ 'ਚ ਬਲੰਦ ਰਹੇ ਇਹ ਲੇਜੈਂਡ ਨੇ ਇਹ ਮਹਾਰਾਸ਼ੀ ਨੇ ਖੇਡ ਕਬੱਡੀ ਦੇ ਇਹਨਾਂ ਕਰਕੇ ਕਬੱਡੀ ਅੱਜ ਦੁਨੀਆ ਦੇ ਨਕਸ਼ੇ ਦੇ ਉੱਪਰ ਆਈ ਹੈ ਇਹ ਬਹੁਤ ਚਾ ਜਾ ਰਿਹਾ ਇਹ ਮਾਨ ਬਖਸ਼ਿਆ ਜਾ ਰਿਹਾ ਇਹਨਾਂ ਦੀ ਇਹੀ ਕਮਾਈ ਹੈ ਇਹ ਸੁਪਨਾ ਸੱਚਾ ਸਾਰੇ ਤੁਸੀਂ ਅਜਮੇਰ ਬਾਈ ਸਾਹਿਬ ਕਿਹਾ ਅਸੀਂ ਇਸੇ ਗੱਲਾਂ ਕਰਦੇ ਹੁੰਦੇ ਸੀ ਅਸੀਂ ਸੋਚਦੇ ਹੀ ਹੁੰਦੇ ਸੀ ਕਿ ਆਰਮੀ ਇਦਾਂ ਹੋ ਜੂਗਾ ਪਰ ਆ ਤੁਸੀਂ ਸਾਰਿਆਂ ਨੇ ਉਹ ਸੱਚ ਕਰਕੇ ਦਿਖਾਤਾ ਵਾ ਮੇਰੇ ਕੋਲੇ ਆਖਰੀ ਸ਼ਬਦ ਸੀ ਕਿ ਤੁਹਾਡਾ ਇੰਨਾ ਕੁ ਧੰਨਵਾਦ ਮੇਰੀ ਜ਼ਿੰਦਗੀ ਸਫਲ ਹੋ ਗਈ ਮੇਰੇ 20 25 ਸਾਲ ਕਬੱਡੀ ਦੇ ਜਿਹੜੇ ਮੈਂ ਸੋਚਦਾ ਸੀ ਦਿੱਤੇ ਆ ਪਰ ਆਹ ਮੇਰੀ ਕਮਾਈ ਆ ਜਿਹੜੇ ਮੇਰੇ ਭਰਾ ਤੁਸੀਂ ਸਾਰੇ ਇੱਥੇ ਆਏ ਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਏ ਮੇਰਾ ਲਾਡਲਾ ਪੁੱਤਾਂ ਨਾਮੇ ਵੱਧ ਪਿਆਰਾ ਰੁਪਿੰਦਰ ਜਲਾਲਦੀਵਾਲ ਤੋਂ ਲੈ ਕੇ ਛੋ ਪੰਤੋਂ ਲੈ ਕੇ 25 ਸਾਲ ਦਾ ਇਤਿਹਾਸ ਨਾ ਸਿਰਜਦਾ ਸ਼ਾਇਦ ਉਹ ਗੱਲ ਨਾ ਬਣਦੀ